ਸਤਿ ਸ੍ਰੀ ਅਕਾਲ ਜੀ। ਅੱਜ ਵਲੌਗ ਦੀ ਸ਼ੁਰੂਆਤ ਹੁੰਦੀ ਹੈ ਟਰੈਕਟਰ ਦੀ ਰੈਲੀ ਦੇ ਨਾਲ। ਰੈਲੀ ਦਾ ਮਕਸਦ ਤਾਂ ਪਤਾ ਨਹੀਂ, ਪਰ ਇਹ ਪਤਾ ਵੀ ਜੋ ਵੀ ਮਕਸਦ ਹੋਊਗਾ ਉਹ ਕਿਸਾਨਾਂ ਦੇ ਹੱਕ 'ਚ ਹੀ ਹੋਊਗਾ। ਉਹ ਤੋਂ ਬਾਅਦ ਆਪਾਂ ਤੁਰ ਪਏ ਮਾਤਾ ਦਾ ਬਲੱਡ ਟੈਸਟ ਕਰਾਉਣ ਤੇ ਮੈਂ ਭਾਈ ਨੂੰ ਕਹਤਾ, ਮੈਂ ਕਿਹਾ ਵੀਰੇ ਭਰ ਲੈ ਜਿਹੜੀ ਸਿਰਿੰਜ ਭਰਨੀ ਨੇ, ਤਾਂ ਮੇਰਾ ਧਰਮੀ ਬਾਬਲ ਦਾ ਪੀ ਕੇ ਆਪਦਾ ਪੂਰਾ ਕਰ ਹੀ ਲੈਣਾ ਹੈਗਾ। ਉਹ ਤੋਂ ਬਾਅਦ ਆਪਾਂ ਤੁਰ ਪਏ ਸਿਲੰਡਰ ਭਰਾਉਣ। ਇੱਕ ਮੋਢੇ ਤੇ ਆਪਾਂ ਸਿਲੰਡਰ ਰੱਖ ਲਿਆ, ਦੂਜੇ ਮੋਢੇ ਤੇ ਘਰ ਦੀ ਜ਼ਿੰਮੇਵਾਰੀਆਂ, ਤੁਰ ਪਏ ਸਿਲੰਡਰ ਭਰਾਉਣ। ਉਹ ਤੋਂ ਬਾਅਦ ਅੱਜ ਜਦੋਂ ਆਪਾਂ ਆ ਕੇ ਘਰੇ ਆ ਕੇ ਦੇਖਿਆ ਤੇ ਮਾਤਾ ਦੀ ਰਿਪੋਰਟ ਆ ਗਈ ਸੀਗੀ, ਰਿਪੋਰਟ ਓਕੇ ਸੀ। ਫਿਰ ਆਪਾਂ ਮਾਤਾ ਦਾ ਦੰਦ ਕਢਾਤਾ। ਫਿਰ ਆਪਾਂ ਨੂੰ ਗੁਰਦੁਆਰਿਓਂ ਅਨਾਉਂਸਮੈਂਟ ਆਉਂਦੀ ਹੈਗੀ ਕਿ ਗੁਰੂ ਘਰ ਇੱਕ ਨਵੀਂ ਪਾਲਕੀ ਲੈ ਕੇ ਆਏ ਹੈਗੇ ਤੇ ਅਸੀਂ ਜਦ ਅੱਗੇ ਦਰਸ਼ਨ ਕਰਨ, ਬਹੁਤ ਸੋਹਣੀ ਪਾਲਕੀ ਬਣੀ ਸੀਗੀ। ਤੇ ਉਦੋਂ ਬਾਅਦ ਫਿਰ ਆਪਾਂ ਤੁਰ ਪਏ ਦਾਦਾ ਜੀ ਨੂੰ ਮਿਲਣ। ਦਾਦਾ ਜੀ ਅੱਜ ਕੱਲ੍ਹ ਆਪਣੇ ਥੋੜ੍ਹੇ ਜਿਹੇ ਦਵਾਈਆਂ ਤੇ ਵੱਧ ਰਹਿੰਦੇ ਹੈਗੇ, ਇਸ ਕਰਕੇ ਉਹ ਸੁੱਤੇ ਪਏ ਸੀ, ਉਹ ਤਾਂ ਆਪਾਂ ਨੂੰ ਮਿਲੇ ਨਹੀਂ। ਫਿਰ ਆਪਾਂ ਮਾਣੋ ਬਿੱਲੀ ਨੂੰ ਮਿਲ ਕੇ ਵਾਪਸ ਜਦੋਂ ਘਰ ਨੂੰ ਆਉਣ ਲੱਗੇ, ਧੁੰਦ 5:30 ਵਜੇ ਦਾ ਇਹ ਹਾਲ ਹੈ ਵੀਰੇ, ਧੁੰਦ ਪੂਰੀ ਪੈ ਰਹੀ ਹੈ, ਬਚ ਕੇ ਰਹੋ। ਮੈਂ ਆ ਗਿਆ ਘਰੇ, ਮੈਂ ਤੇ ਰਣਵੀਰ ਨੇ ਫਿਲਮ ਦੇਖੀ ਇੰਜੋਏ ਕਰਨ ਵਾਸਤੇ। ਬੌਬੀ ਦਿਓਲ ਦੇ ਚਾਰ ਪੰਜ ਸੀਨ ਦੇਖ ਕੇ ਫਿਰ ਅਸੀਂ ਪੈ ਗਏ। ਫਿਰ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਏ।